ਸੁਣ ਕੇ ਮੈਂ ਧੀ ਹਾਂ ਬਾਬਾ ਸਾਹਿਬ ਦੀ, ਜਿਹਨਾਂ ਲਿਖਿਆ ਸੀ ਸੰਵਿਧਾਨ, ਉਹਦੀ ਕਲਮ ਦਾ ਖੱਟਿਆ।
ਜੈ ਭੀਮ! ਜੈ ਭੀਮ!
ਸਾਡੇ ਵਿੱਚ ਸਾਡੇ ਹਲਕੇ ਦੀ ਆਨ ਬਾਨ ਸ਼ਾਨ ਐਮਐਲਏ ਸਾਹਿਬ ਸ਼੍ਰੀ ਰਮਨ ਅਰੋੜਾ ਜੀ ਬੜੇ ਰੁਝੇਵਿਆਂ ਤੋਂ ਆਪਣਾ ਟਾਈਮ ਕੱਢਦੇ ਹੋਏ ਸੰਤ ਗੁਰੂ ਰਵਿਦਾਸ ਮਹਾਰਾਜ ਦੇ ਮੰਦਿਰ ਪਹੁੰਚੇ ਆ। ਅਸੀਂ ਇੱਥੇ ਆਉਣ ਤੇ ਇਹਨਾਂ ਦਾ ਪੂਰੀ ਕਮੇਟੀ ਵੱਲੋਂ ਜੀ ਆਇਆਂ ਕਹਿੰਦੇ ਆ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਕਿ ਇੱਦਾਂ ਹੀ ਇੱਥੇ ਦੁਖੀਆਂ ਦੀ ਸੇਵਾ ਕਰਦੇ ਰਹਿਣ ਤੇ ਰੱਬ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਹ ਜਿਹੜਾ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਵਸ ਦੇ ਸੰਬੰਧ ਦੇ ਵਿੱਚ ਲਗਾਇਆ ਜਾ ਰਿਹਾ ਹੈ। ਜਿੱਦਾਂ ਕਿ ਆਪ ਜੀ ਨੂੰ ਪਤਾ ਹੀ ਹੈ, ਹਰ ਸਾਲ ਦੀ ਤਰ੍ਹਾਂ ਅਸੀਂ ਇਸ ਸਾਲ ਵੀ ਪ੍ਰੋਗਰਾਮ ਕਰਨ ਦਾ ਉਪਰਾਲਾ ਕੀਤਾ, ਪਰ ਐਤਕੀਂ ਸਾਡੀ ਥੋੜ੍ਹੀ ਸੋਚ ਇਹ ਬਦਲੀ ਵੀ ਇੱਕ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੂੰ ਯਾਦ ਕਰੀ ਸਮਰਪਿਤ ਪ੍ਰੋਗਰਾਮ ਕਰਾਈਏ, ਜਿਹਦੇ ਨਾਲ ਕਿਸੇ ਦਾ ਭਲਾ ਵੀ ਹੋ ਜਾਵੇ, ਕਿਉਂਕਿ ਅੱਜ ਕੱਲ੍ਹ ਮਿਲਾਵਟ ਦਾ ਦੌਰ ਚੱਲ ਰਿਹਾ ਹੈ, ਬਿਮਾਰੀ ਦਾ ਦੌਰ ਚੱਲ ਰਿਹਾ ਹੈ, ਕਦੇ ਕੋਈ ਬਿਮਾਰੀ ਆ ਗਈ, ਕਦੇ ਕੋਈ ਆ ਗਈ। ਅੱਖਾਂ ਦਾ ਬਹੁਤ ਪੋਲਿਊਸ਼ਨ ਦੇ ਨਾਲ ਕੰਮ ਖਰਾਬ ਹੋ ਰਿਹਾ। ਸਾਡਾ ਵਿਚਾਰ ਸੀਗਾ ਵੀ ਅਸੀਂ ਵੀ ਅੱਖਾਂ ਦਾ ਕੈਂਪ ਲਗਾਈਏ। ਉਹਦੇ ਵਿੱਚ ਅਸੀਂ ਐਮਐਲਏ ਸਾਹਿਬ ਨਾਲ ਗੱਲ ਕੀਤੀ ਕਿ ਸਾਰਾ ਆਰਗੇਨਾਈਜ਼ ਇਹਨਾਂ ਨੇ ਆਪਣੇ ਵੱਲੋਂ ਕਰਾਇਆ, ਕਹਿੰਦੇ ਸਾਨੂੰ ਹੋਰ ਸੇਵਾ ਦੱਸੋ ਕੋਈ ਵੀ ਹੈ। ਮਤਲਬ ਇੱਦਾਂ ਦਾ ਕੰਮ ਮਿੰਟੋ ਮਿੰਟ ਕਰਾਉਣ ਵਾਲੇ ਜੇ ਬੜੇ, ਮੈਂ 20, 25, 23 ਸਾਲ ਦੇ ਪੋਲਿਟਿਕਸ ਕੰਮ, ਮੈਂ ਜਿੱਦਾਂ ਇਹਨਾਂ ਦਾ ਤਜਰਬਾ ਕੰਮ ਕਰਦਾ ਕਿਸੇ ਵਿੱਚ ਨਹੀਂ ਹੈ। ਇਸ ਕਰਕੇ ਅਸੀਂ ਜੀ ਆਇਆਂ ਕਹਿੰਦੇ ਆ। ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਕਿਉਂਕਿ ਸਾਡੇ ਪੇਸ਼ੈਂਟ ਕੋਈ ਦੂਰ ਤੋਂ ਸਵੇਰੇ 9 ਵਜੇ ਦੇ ਬੈਠੇ ਆ ਜੀ। ਐਮਐਲਏ ਸਾਹਿਬ ਨੂੰ ਬੇਨਤੀ ਹੈ ਜੀ, ਦੋ ਸ਼ਬਦ ਜ਼ਰੂਰ ਕਹਿਣ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਡਾਕਟਰ ਬੀ.ਆਰ. ਅੰਬੇਡਕਰ ਜੀ ਦੇ ਪਾਵਨ ਪਰਬ ਦੇ ਉਪਲਕਸ਼ ਦੇ ਵਿੱਚ ਪਹਿਲਾਂ ਤਾਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ। ਉਸ ਮਹਾਨ ਸ਼ਖਸੀਅਤ ਨੇ ਜਿਨ੍ਹਾਂ ਨੇ ਸਾਨੂੰ ਜੀਣ ਦਾ ਔਰ ਇੱਕ ਰਹਿਣ ਦਾ ਸੰਦੇਸ਼ ਦਿੱਤਾ, ਅੱਜ ਉਹਨਾਂ ਦੇ ਪਾਵਨ ਪਰਬ ਦੇ ਉੱਤੇ ਮੇਰੇ ਵੀਰ ਰਾਮਮੂਰਤੀ ਜੀ ਔਰ ਉਹਨਾਂ ਦੀ ਪੂਰੀ ਸਮੁੱਚੀ ਟੀਮ ਨੇ ਜੋ ਇਹ ਉਪਰਾਲਾ ਕੀਤਾ ਕਿ ਦੀਨ ਦੁਖੀਆਂ ਦੀ ਸੇਵਾ ਕਰਨਾ, ਜੋ ਬਾਬਾ ਸਾਹਿਬ ਨੇ ਦੱਸਿਆ ਕਿ ਜੋ ਲੋਕ ਦੀਨ ਦੁਖੀਆਂ ਦੀ ਸੇਵਾ ਕਰਦੇ, ਪਰਮਾਤਮਾ ਵੀ ਉਹਨਾਂ ਤੇ ਬਹੁਤ ਖੁਸ਼ ਹੁੰਦਾ। ਅੱਜ ਇਹ ਜੋ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ, ਮੈਂ ਆਪਣੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸੱਚੇ ਮਨ ਦੇ ਨਾਲ ਜੋ ਲੋਕ ਸੇਵਾ ਕਰਦੇ ਨੇ, ਔਰ ਖਾਸ ਕਰਕੇ ਇਹ ਪੂਰੀ ਸਮੁੱਚੀ ਟੀਮ, ਜਦੋਂ ਵੀ ਕਦੀ ਵੀ ਕਿਤੇ ਗੱਲ ਹੋਣੀ ਤੇ ਇਹੀ ਸਿਰਫ ਸਮਾਜ ਦੀ ਭਲਾਈ ਦੀ ਗੱਲ ਹੋਣੀ। ਇਹੋ ਜਿਹੇ ਸਮਾਜ ਰਤਨ ਨੂੰ ਅੱਜ ਮੈਂ ਪੂਰੇ ਆਪਣੇ ਗੁਰੂ ਰਵਿਦਾਸ ਮਹਾਰਾਜ ਕਮੇਟੀ ਦੇ ਸਦੱਸਿਆਂ ਦੇ ਸਾਹਮਣੇ ਔਰ ਪਵਿੱਤਰ ਸਥਾਨ ਤੇ ਖੜ੍ਹ ਕੇ ਇਸ ਚੀਜ਼ ਦਾ ਵਾਅਦਾ ਕਰਦਾ ਕਿ 15 ਅਗਸਤ ਨੂੰ ਰਾਜਕੀय ਸਨਮਾਨ ਦੇ ਨਾਲ ਇਹਨਾਂ ਦਾ 15 ਅਗਸਤ ਨੂੰ ਅਸੀਂ ਸਨਮਾਨ ਕਰਾਵਾਂਗੇ, ਜਿਹਦੇ ਵਿੱਚ ਇਹਨਾਂ ਨੂੰ ਸਰਕਾਰ ਵੱਲੋਂ ਉੱਚ ਪਦ ਪ੍ਰਾਪਤ ਹੋਏਗਾ ਔਰ ਇਹਨਾਂ ਦਾ ਬਹੁਤ ਮਾਣ ਸਤਿਕਾਰ ਕੀਤਾ ਜਾਏਗਾ। ਇਹੋ ਜਿਹੀਆਂ ਸ਼ਖਸੀਅਤਾਂ ਸਮਾਜ ਨੂੰ ਅਗਾਂਹ ਕਰਕੇ ਚੱਲਦੀਆਂ ਨੇ ਔਰ ਹਰ ਸਮਾਜ ਦੇ, ਆਪਣੇ ਸਮਾਜ ਦੇ ਹਰ ਵਰਗ ਨੂੰ ਨਾਲ ਲੈ ਕੇ ਚੱਲਣ ਵਾਲੀ ਐਸੀ ਵਧੀਆ ਸ਼ਖਸੀਅਤ ਨੂੰ ਮੈਂ ਦਿਲ ਦੇ ਨਾਲ ਨਮਸਕਾਰ ਵੀ ਕਰਦਾ ਔਰ ਮਹਾਰਾਜ ਦੇ ਚਰਨਾਂ 'ਚ ਬੇਨਤੀ ਵੀ ਕਰਦਾ ਨੇ ਇਹਨਾਂ ਨੂੰ ਹੋਰ ਵੀ ਜ਼ਿਆਦਾ ਕੰਮ ਕਰਨ ਦਾ ਬਲ ਦੇਣ। ਜੈ ਭੀਮ, ਜੈ ਭਾਰਤ।
ਟੋਕਨ ਵਾਈਜ਼ ਇਹਨਾਂ ਹੋਰ ਟੋਕਨ ਖੜੇ ਹੋ।
ਆਪਣਾ ਬਾਅਦ ਚ।
ਜਨਮ ਉਪਲਕਸ਼ ਦੇ ਅੱਜ ਸਾਡੇ ਵੀਰ ਰਾਮਮੂਰਤੀ ਜੀ ਔਰ ਪੂਰੀ ਉਹਨਾਂ ਦੀ ਸਮੁੱਚੀ ਟੀਮ ਨੇ ਅੱਖਾਂ ਦਾ ਫ੍ਰੀ ਕੈਂਪ ਲਗਾਇਆ, ਜਿਹਦੇ ਵਿੱਚ ਟੈਸਟ ਹੋ ਰਹੇ ਬਿਲਕੁਲ ਫ੍ਰੀ, ਦਵਾਈਆਂ ਦਿੱਤੀਆਂ ਜਾ ਰਹੀਆਂ। ਤੁਸੀਂ ਦੇਖ ਹੀ ਰਹੇ ਆ ਕਿ ਨਜ਼ਰ ਦੀਆਂ ਜਿਹੜੀਆਂ ਐਨਕਾਂ ਨੇ, ਉਹ ਵੀ ਬਿਲਕੁਲ ਫ੍ਰੀ ਦਿੱਤੀਆਂ ਜਾ ਰਹੀਆਂ। ਮੈਂ ਆਪਣੇ ਵੱਲੋਂ ਔਰ ਰਾਮਮੂਰਤੀ ਜੀ ਔਰ ਉਹਨਾਂ ਦੀ ਪੂਰੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਸਮਾਜ ਦੀ ਸੇਵਾ ਕਰਨ ਦਾ ਜੋ ਬੀੜਾ ਉਠਾਇਆ ਦਾ, ਮੈਂ ਆਪਣੇ ਵੱਲੋਂ ਔਰ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਆਜੋ, ਆਜੋ।
ਆਜੋ, ਪ੍ਰਸ਼ਾਦ। ਇਹ ਦੋ ਦੋ ਰੱਖੋ।
ਰੱਖ ਲੈ ਇੱਥੇ।
ਦੋ ਦੋ।